ਰਵਨੀਤ ਬਿੱਟੂ ਜੀ, ਮੈਂ ਕਿਹਾ ਪਹਿਲਾਂ ਇਹ ਦੱਸਣਗੇ ਵੀ ਉਹਨਾਂ ਦੀ ਕਿਉਂ ਹੋਈ। ਮੈਂ ਕਿਹਾ ਚੰਗਾ, ਕਿਉਂਕਿ ਬੀਜੇਪੀ ਨੂੰ ਜਿਹੜਾ ਭਰਮ ਭੁਲੇਖਾ ਆਈ ਪਈ 2 ਸੀਟਾਂ ਲੈ ਜਾਣੀਆਂ, 4 ਲੈ ਜਾਣੀਆਂ, 5 ਲੈ ਜਾਣੀਆਂ, ਉਹਨਾਂ ਦਾ ਭੁਲੇਖਾ ਜਿਹੜਾ ਉਹ ਦੂਰ ਹੋ ਗਿਆ। ਉਹ 27 ਦੀ ਕਰ ਲਏ, 28 ਦੀ ਕਰ ਲਏ, ਪੰਜਾਬ 'ਚ ਸਰਕਾਰ ਨਹੀਂ ਬਣਦੀ ਉਹਨਾਂ ਦੀ। ਜਿੱਦਾਂ ਉਹਨਾਂ ਨੂੰ ਇਹ ਵਹਿਮ ਵੀ ਅਸੀਂ ਐਮਪੀ ਬੜੇ ਬਣਾ ਲੈਣੇ ਆ, ਉੱਦਾਂ ਹੀ ਇਹ ਕੰਮ ਹੋ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਘਰ ਦੀ ਜਿੱਤ ਗਈ, ਵੱਡੇ ਵੱਡੇ ਬੰਦੇ ਲਿਆਂਦੇ ਉਹਨਾਂ ਪੰਜਾਬ ਚੋਂ, ਰਾਣਾ ਕਦੀ ਜਿੱਤ ਗਿਆ, ਕਿਹੜੇ ਕਿਹੜੇ ਵੱਡੇ ਬੰਦੇ ਸੀਗੇ, ਮਤਲਬ ਉਹ ਆਪਣੇ ਲੋਕ ਕਾਂਗਰਸ ਤੋਂ ਕੱਟ ਕੇ ਬੀਜੇਪੀ ਲਿਆਈ ਸੀ। ਨਹੀਂ, ਬਿੱਟੂ ਵੀ ਹਾਰ ਹੀ ਗਿਆ, ਚਲੋ ਵੱਖਰੀ ਗੱਲ, ਉਹਨੂੰ ਮਿਨਿਸਟਰ ਬਣਾ ਦਿੱਤਾ, ਪਰ ਬਿੱਟੂ ਦੀ ਹਾਰ ਹੋਈ। ਲੋਕ ਕਹਿੰਦੇ ਅਮਰੀਕਾ ਤੋਂ ਮੈਸੇਜ ਆ ਗਿਆ ਜੀ, ਪਤਾ ਨਹੀਂ ਕੀ ਹੋ ਜਾਣਾ। ਕਿੱਥੇ ਗਏ ਜੀ ਸੰਧੂ ਸਾਹਿਬ? ਉੱਡ ਗਏ ਕਿ ਨਹੀਂ ਸਾਹਿਬ ਵੱਡੇ ਵੱਡੇ? ਪੰਜਾਬ ਦੇ ਲੋਕ ਜਿਹੜੇ ਆ ਉਹ ਬੀਜੇਪੀ ਨੂੰ ਬਿਲਕੁਲ ਲਾਈਕ ਨਹੀਂ ਕਰਦੇ, ਨਾ ਕਦੀ ਲਾਈਕ ਕਰਨਗੇ, ਨਾ ਬੀਜੇਪੀ ਦੇ ਪੰਜਾਬ 'ਚ ਪੈਰ ਲੱਗਣੇ, ਭਾਵੇਂ ਉਹ ਜੋ ਮਰਜ਼ੀ ਕਰਨ। ਇੱਥੇ ਜਿਹੜੇ ਬੰਦੀ ਸਿੰਘਾਂ ਦਾ ਇਸ਼ੂ ਹੈ, ਜਿਹੜਾ ਵੀ ਬੰਦਾ ਸਿਆਣਾ ਸਰ, ਕੋਈ ਵੀ ਬੰਦਾ ਜਿਹੜਾ ਮੰਨ ਲਓ ਮੈਂ ਕੋਈ ਜੁਰਮ ਕੀਤਾ, ਮੈਂ ਜੇ ਆਪਣੇ ਜੁਰਮ ਦੀ ਸਜ਼ਾ ਭੁਗਤ ਲੈਣਾ ਤੇ ਮੈਨੂੰ ਕੱਲ੍ਹ ਹੀ ਬੰਦ ਰੱਖਿਆ ਜਾਂਦਾ ਜੀ। ਮੈਨੂੰ ਜੁਰਮ ਦੀ ਸਜ਼ਾ ਕੋਰਟ ਨੇ ਦਿੱਤੀ, ਚਾਹੇ ਮੈਨੂੰ 15 ਸਾਲ ਦਿੱਤੀ, 20 ਸਾਲ ਦਿੱਤੀ, 10 ਸਾਲ ਦਿੱਤੀ, ਜੇ ਮੈਂ ਉਹਦੀ ਸਜ਼ਾ ਭੁਗਤ ਲੈਣਾ ਤੇ ਬੰਦੇ ਨੂੰ ਅੰਦਰ ਰੱਖਣਾ ਬਿਲਕੁਲ ਗੈਰ ਕਾਨੂੰਨੀ ਆ, ਨਹੀਂ ਰੱਖਣਾ ਚਾਹੀਦਾ। ਅਸੀਂ ਤੇ ਪਹਿਲੇ ਦਿਨ ਤੋਂ ਕਹੀ ਜਾਂਦੇ ਹਾਂ। ਉਹ ਬਿੱਟੂ ਹੋਣੀ ਵਿਰੋਧ ਕਰਦੇ ਸੀ, ਬਿੱਟੂ ਹੋਣਾ ਨੇ ਆਪਣਾ ਯੂਟਰਨ ਲੈ ਲਿਆ ਕਿ ਨਹੀਂ ਜੀ, ਮਤਲਬ ਠੀਕ ਹੈ, ਮੈਂ ਤਾਂ ਉਹਦੇ ਬਿਆਨ ਦਾ ਸਵਾਗਤ ਕਰਦਾ ਵੀ ਠੀਕ ਹੈ, ਜੇ ਉਹਨੇ ਮਤਲਬ ਇਹ ਗੱਲ ਕਹੀ ਆ ਤਾਂ ਉਹਨੂੰ ਰਿਹਾ ਕਰਾਉਣੇ ਚਾਹੀਦੇ ਆ। ਇਹਨਾਂ ਨਾਲ ਨਹੀਂ ਗਾ, ਸਰਕਾਰ ਆ, ਕੇਂਦਰ ਸਰਕਾਰ ਦੇ ਰਿਕਾਰਡ ਆਇਆ, ਉਹਨੂੰ ਕਹੋ ਵੀ ਕੇਂਦਰ ਸਰਕਾਰ ਨੂੰ ਕਹਿ ਕੇ ਰਿਹਾ ਕਰਾਵੇ। ਹੋਮ ਮਿਨਿਸਟਰ ਨੇ ਕਿਹਾ ਬਿੱਟੂ ਮੇਰਾ ਯਾਰ ਹੈ, ਔਰ ਉਹਦੀ ਯਾਰੀ ਦਾ ਪਤਾ ਲੱਗੂਗਾ। ਜੇ ਯਾਰ ਹੈ ਉਹਦਾ ਅਮਿਤ ਸ਼ਾਹ ਨੇ ਬਣਾਇਆ, ਅਮਿਤ ਸ਼ਾਹ ਨੇ ਵੀ ਕਿਹਾ ਸਟੇਜ ਤੋਂ ਕਿ ਬਿੱਟੂ ਮੇਰਾ ਦੋਸਤ ਹੈ, ਮੋਦੀ ਸਾਹਿਬ ਵੀ ਕਹਿ ਕੇ ਗਏ ਸੀ। ਤੇ ਹੁਣ ਬਿੱਟੂ ਜੀ ਨੂੰ ਬੇਨਤੀ ਆ ਕਿ ਉਹ ਕਰਾਵੇ, ਇਕੱਲੇ ਬਿਆਨ ਨਾਲ ਥੋੜਾ ਸਰਦਾ, ਉਹ ਕਰਾ ਦੇ ਸਾਨੂੰ ਕਿ ਮੈਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਦਾ ਮਦਈ ਹੈ ਜੀ। ਮੈਂ ਤਾਂ ਦੇਖੋ ਕੋਈ ਵੀ ਬੰਦਾ ਜਿਹੜਾ ਕਾਨੂੰਨੀ ਤੌਰ ਤੇ ਆਪਣੀ ਸਜ਼ਾ ਭੁਗਤ ਚੁੱਕਾ, ਉਹਨੇ ਕੋਈ ਵੀ ਜੁਰਮ ਕੀਤਾ, ਜੇ ਉਹਦੀ ਸਜ਼ਾ ਪੂਰੀ ਹੋ ਗਈ ਤਾਂ ਉਹਨੂੰ ਰਿਹਾ ਕਰਨਾ ਚਾਹੀਦਾ, ਕਾਨੂੰਨ ਦੇ ਉਲਟਾ ਉਹਨੂੰ ਤੁਸੀਂ ਜੇਲ੍ਹ 'ਚ ਰੱਖ। ਅੱਜ ਅਜਨਾਲੇ ਦੇ ਵਿੱਚ ਆਪਣੇ ਪਾਰਟੀ ਦਫ਼ਤਰ ਦੇ ਵਿੱਚ ਬੈਠੇ ਆ। ਅਜਨਾਲੇ ਦੇ ਜਿਹੜੇ ਸਾਡੇ ਭੈਣ ਭਰਾ ਨੇ, ਅਜਨਾਲਾ ਵਾਸੀ ਜਿਹੜੇ ਆ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ, ਉਹਨਾਂ ਦਾ ਮੌਕੇ ਦੇ ਉੱਤੇ ਹੱਲ ਕਰ ਰਹੇ। ਇਹ ਤੋਂ ਬਾਅਦ 3 ਵਜੇ ਅੰਮ੍ਰਿਤਸਰ PWD rest house 'ਚ ਸ਼ਹਿਰ ਦੇ ਆਪਣੇ ਜਿਹੜੇ ਵਾਸੀ ਆ ਉਹਨਾਂ ਦੀਆਂ ਸਮੱਸਿਆਵਾਂ ਸੁਣਨੀਆਂ। ਸੋ ਹਫ਼ਤੇ 'ਚ ਜਿਹੜਾ ਇੱਕ ਦਿਨ ਉਹ ਲਾਇਆ ਕਰਾਂਗੇ ਅਜਨਾਲੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦਾ ਜਿਹੜਾ ਜਿੰਨੇ ਮਸਲੇ ਆ ਲੋਕਾਂ ਦੇ ਮੌਕੇ ਤੇ ਅੱਜ ਸਾਰੇ ਅਫਸਰ ਵੀ ਸੱਦੇ ਸੀ, DSP, SHO, SDM, ਤਹਿਸੀਲਦਾਰ ਸਾਰੇ ਸੱਦੇ, ਤੇ ਕੋਸ਼ਿਸ਼ ਇਹ ਹੈ ਕਿ ਮੌਕੇ ਤੇ ਸਾਰਿਆਂ ਦਾ ਜਿਹੜਾ ਹੱਲ ਹੋ ਜਾਵੇ, ਜਿਹੜੇ ਕੇਸ ਆਪਾਂ ਹੱਲ ਕਰ ਸਕਦੇ।
ਸਪੇਨ ਦੀ ਇੱਕ
ਰਿੰਕੂ ਕੱਲ ਲਾਈਵ ਹੋਏ ਸੀਗੇ, ਕਹਿੰਦੇ ਵੀ ਮੇਰੇ ਕੰਮ ਕਰ ਦੋ, ਨਹੀਂ ਤੇ ਫਿਰ ਮੈਂ ਪੁਰਾਣੇ ਰੂਪ ਚ ਆਊਂਗਾ।
ਕੌਣ
ਸੁਸ਼ੀਲ ਰਿੰਕੂ।
ਉਹ ਕੌਣ ਹੈ?
ਐਮਪੀ ਤੁਹਾਡੇ ਜਲੰਧਰ ਤੋਂ ਸਾਬਕਾ ਐਮਪੀ, ਉਹ ਕਹਿੰਦੇ ਵੀ ਮੈਨੂੰ
ਕਿਹਦੇ ਨਾਲ ਕੰਮ ਹੈ ਉਹਦੇ?
ਬੀਜੇਪੀ ਚਲ ਗਏ, ਬੀਜੇਪੀ ਚੋਂ ਹਾਰ ਗਏ ਆ।
ਮੇਰੇ ਕੰਮ ਨਹੀਂ ਹੁੰਦੇ, ਮੇਰੇ ਕੰਮ ਨਹੀਂ ਹੋ ਰਹੇ, ਮੇਰੇ ਕੰਮ ਕਰ ਦਿਓ, ਮੈਨੂੰ ਪੁਰਾਣੇ ਰੂਪ ਚ ਆਉਣਾ ਪਊ।
ਉਹਨਾਂ ਦਾ ਰੂਪ ਹੈਗਾ ਕੋਈ? ਇਹ ਦੋ ਬੰਦੇ ਜਿਹਦਾ ਰੂਪ ਹੀ ਕੋਈ ਨਹੀਂ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਟਿਕਦੇ ਹੀ ਨਹੀਂ, ਕਦੀ ਐਂ ਨੂੰ ਭੱਜੇ ਫਿਰਦੇ, ਕਦੀ ਐਂ ਨੂੰ ਭੱਜੇ। ਪੋਲਿਟਿਕਸ ਏਦਾਂ ਹੁੰਦੀ ਹੈ ਯਾਰ।
ਉਹਨਾਂ ਨੂੰ ਪਹਿਲਾਂ ਮਾਨਸਿਕ ਤੌਰ ਤੇ ਤੈਅ ਕਰਨਾ ਚਾਹੀਦਾ ਕਿ ਪੰਜਾਬ ਦੇ ਹਿੱਤਾਂ ਲਈ ਕਿਹੜੀ ਚੀਜ਼ ਠੀਕ ਹੈ। ਕੰਮ ਕਿਹੜੇ ਉਹਦੇ ਕੰਮ ਕੀ ਕੰਮ ਹੈ ਜੀ, ਦੱਸੋ ਮੈਨੂੰ। ਕੰਮ ਤੇ ਸ਼ਹਿਰ ਦੇ ਲੋਕਾਂ ਦੇ ਕੰਮ ਹੈ। ਤੁਸੀਂ ਬੈਠ ਕੇ ਆਪ ਕੰਮ ਕਰਾਓ ਨਾ, ਐਵੇਂ ਪਾਰਟੀਆਂ ਨੂੰ ਕਦੀ ਇਹਨੂੰ ਥ੍ਰੈਟ ਕਰਨੇ ਪਏ, ਇਹਨੂੰ ਕਰਨੇ ਪਏ, ਏਦਾਂ ਪੋਲਿਟਿਕਸ ਨਹੀਂ ਚੱਲਦੀ। ਹਾਂ,
ਰਵਨੀਤ ਬਿੱਟੂ ਵੀ ਅੱਜ ਚੰਡੀਗੜ੍ਹ 'ਚ ਬੈਠੇ ਨੇ, ਦੱਸਣ ਦੇ ਵੀ ਸਾਡੀ ਹਾਰ ਹੋਈ।
ਰਵਨੀਤ ਬਿੱਟੂ ਜੀ, ਮੈਂ ਕਿਹਾ ਪਹਿਲਾਂ ਇਹ ਦੱਸਣਗੇ ਵੀ ਉਹਨਾਂ ਦੀ ਕਿਉਂ ਹੋਈ। ਚੰਗਾ, ਕਿਉਂਕਿ ਬੀਜੇਪੀ ਨੂੰ ਜਿਹੜਾ ਭੁਲੇਖਾ ਹੀ ਪਈ 2 ਸੀਟਾਂ ਲੈ ਜਾਣੀਆਂ, 4 ਲੈ ਜਾਣੀਆਂ, 5 ਲੈ ਜਾਣੀਆਂ, ਉਹਨਾਂ ਦਾ ਭੁਲੇਖਾ ਜਿਹੜਾ ਉਹ ਦੂਰ ਹੋ ਗਿਆ। ਉਹ ਤੇ ਆਪਣਾ ਰਿਵਿਊ ਕਰਨ ਦੇ ਹੋਣਗੇ, ਠੀਕ ਹੈ, ਪਾਰਟੀ ਰਿਵਿਊ ਕਰਦੀ ਹੈ। ਸਾਡੀ ਪਾਰਟੀ ਨੇ ਵੀ 4 ਦਿਨ ਲਗਾਤਾਰ CM ਸਾਹਿਬ ਨੇ ਮੀਟਿੰਗਾਂ ਕੀਤੀਆਂ, ਅਸੀਂ ਵੀ ਆਪਣਾ ਰਿਵਿਊ ਕੀਤਾ ਵੀ ਕਿੱਥੋਂ ਕਿੱਥੋਂ ਕੀ ਕੀ ਕਮਜ਼ੋਰੀ ਜਿਹੜੀ ਹੈਗੀ ਆ ਉਹਨੂੰ ਖਤਮ ਕਰਾਂਗੇ। ਇਸ ਕਰਕੇ ਉਹ ਵੀ ਕਰਦੇ ਹੋਣੇ ਹੈਗੇ। ਬਿੱਟੂ ਸਾਹਿਬ ਵੀ ਉਹਦੇ ਹਰੇ ਨਾਮ ਮਿਲ ਗਿਆ ਉਹਨਾਂ ਨੂੰ, ਉਹ ਤਾਂ ਮਿਨਿਸਟਰ ਬਣ ਗਏ। ਹਾਂ
ਕਹਿੰਦੇ ਬੀਜੇਪੀ 27 ਦੀ ਤਿਆਰੀ ਕਰ ਰਹੀ ਹੈ।
ਹਾਂਜੀ, ਉਹ 27 ਦੀ ਕਰ ਲਏ, 28 ਦੀ ਕਰ ਲਏ, ਪੰਜਾਬ 'ਚ ਸਰਕਾਰ ਨਹੀਂ ਬਣਦੀ ਉਹਨਾਂ ਦੀ।
ਕਹਿੰਦੇ 27 ਦੀ ਤਿਆਰੀ ਕਰ ਰਹੀ ਹੈ।
ਜਿੱਦਾਂ ਉਹਨਾਂ ਦੇ ਇਹ ਵਹਿਮ ਹੀ ਅਸੀਂ MP ਬੜੇ ਬਣਾ ਲੈਣੇ ਆ, ਉੱਦਾਂ ਹੀ ਇਹ ਕੰਮ ਹੋ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਘਰ ਦੀ ਜਿੱਤ ਗਈ, ਵੱਡੇ ਵੱਡੇ ਬੰਦੇ ਲਿਆਂਦੇ ਉਹਨਾਂ ਪੰਜਾਬ ਚੋਂ, ਰਾਣਾ ਕਦੀ ਜਿੱਤ ਗਿਆ, ਕਿਹੜੇ ਕਿਹੜੇ ਵੱਡੇ ਬੰਦੇ ਸੀਗੇ, ਮਤਲਬ ਉਹ ਆਪਣੇ ਲੋਕ ਕਾਂਗਰਸ ਤੋਂ ਕੱਟ ਕੇ ਬੀਜੇਪੀ ਲਿਆਈ ਸੀ। ਨਹੀਂ, ਬਿੱਟੂ ਜੀ ਹਾਰ ਹੀ ਗਿਆ, ਚਲੋ ਵੱਖਰੀ ਗੱਲ, ਉਹਨੂੰ ਮਿਨਿਸਟਰ ਬਣਾ ਦਿੱਤਾ, ਪਰ ਬਿੱਟੂ ਦੀ ਹਾਰ ਹੋਈ। ਲੋਕ ਕਹਿੰਦੇ ਅਮਰੀਕਾ ਤੋਂ ਮੈਸੇਜ ਆ ਗਿਆ ਜੀ, ਪਤਾ ਨਹੀਂ ਕੀ ਹੋ ਜਾਣਾ। ਕਿੱਥੇ ਗਏ ਜੀ ਸੰਧੂ ਸਾਹਿਬ? ਉੱਡ ਗਏ ਕਿ ਨਹੀਂ ਸਾਹਿਬ ਵੱਡੇ ਵੱਡੇ?
ਚਾਰ ਤੋਂ
ਪੰਜਾਬ ਦੇ ਲੋਕ ਜਿਹੜੇ ਆ ਉਹ ਬੀਜੇਪੀ ਨੂੰ ਬਿਲਕੁਲ ਲਾਈਕ ਨਹੀਂ ਕਰਦੇ, ਨਾ ਕਦੀ ਲਾਈਕ ਕਰਨਗੇ, ਨਾ ਬੀਜੇਪੀ ਦੇ ਪੰਜਾਬ 'ਚ ਪੈਰ ਲੱਗਣੇ, ਭਾਵੇਂ ਉਹ ਜੋ ਮਰਜ਼ੀ ਕਰਨ।
ਸੰਧੂ ਸਾਹਿਬ ਕਹਿੰਦੇ ਮੈਂ ਇੱਥੇ ਰਹੂੰਗਾ ਪਰ ਚਾਰ ਤੋਂ ਬਾਅਦ ਮਿਲੇਗੀ।
ਉਹ ਚਾਰ ਤੋਂ ਬਾਅਦ ਤਾਂ ਸਰ ਉਹਦਾ ਨਵੀਂ ਪੋਸਟਿੰਗ ਹੋਣ ਵਾਲੀ ਅੱਜ ਕੱਲ੍ਹ ਤੁਹਾਨੂੰ ਪਤਾ ਲੱਗ ਜੂਗਾ, ਮੈਂ ਦੱਸਣਾ ਨਹੀਂ ਇਹ ਮੀਡੀਆ ਨੂੰ, ਪਰ ਸਾਨੂੰ ਪਤਾ। ਉਹ ਤਾਂ ਆਪਣੇ ਟਿਕਾਣੇ ਤੇ ਚੱਲ ਚੱਲੇ, ਉਹਨਾਂ ਦੀ ਨਵੀਂ ਪੋਸਟਿੰਗ ਅੱਜ ਕੱਲ੍ਹ 'ਚ ਹੀ। ਉਹ ਜਿਹੜੇ ਕੰਮ ਲਈ ਲਿਆਂਦਾ ਉਹ ਕੀਤਾ ਨਹੀਂ, ਮੰਤਰੀ ਦੇ ਬਿੱਟੂ ਨੂੰ ਬਣਾਤਾ, ਉਹ ਵਿਹਲੇ ਰਹਿ ਗਏ, ਉਹਨਾਂ ਨੇ ਇਹ ਮੈਨੂੰ ਬਣਾ ਲੈਣਾ ਉਹਨਾਂ ਨੇ, ਸਮਝੇ ਕਿ ਗੱਲ? ਪਰ ਉਹ ਹੈ ਨਹੀਂ, ਉਹਨਾਂ ਦੀ ਹੁਣ ਨਵੀਂ ਪੋਸਟਿੰਗ ਹੋਣ ਲੱਗੀ ਹੈ ਜਿਹਦੀ ਮੈਂ ਦੱਸਣੀ, ਕਿਉਂਕਿ ਮੈਨੂੰ ਵੈਸੇ ਮੈਨੂੰ ਪਤਾ ਵੀ ਕੀ ਹੋਣ ਲੱਗਾ, ਉਹ ਆਪੇ ਪਤਾ ਲੱਗ ਜਾਣਾ। ਅੰਮ੍ਰਿਤਸਰ ਦੇ ਲੋਕਾਂ ਨੂੰ ਜਦੋਂ ਪੋਸਟਿੰਗ ਹੋ ਗਈ, ਛੋੜ ਜਹਾਜ਼ ਉੱਡ ਗਿਆ, ਬਸ ਮੁੜ ਕੇ ਹੀ ਮਿਲਦੇ ਸੰਧੂ ਸਾਹਿਬ।
ਬਿੱਟੂ ਹੋਣੀ ਪਹਿਲਾਂ ਕਹਿੰਦੇ ਸੀ ਵੀ ਅਸੀਂ ਵਿਰੋਧ ਨਹੀਂ ਕਰਾਂਗੇ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣ, ਪਰ ਹੁਣ ਕਹਿੰਦੇ ਕਿ ਜੇ ਸਰਕਾਰ ਨੂੰ, ਕੇਂਦਰ ਨੂੰ ਕੋਈ ਨਹੀਂ ਕੁਛ ਨਾ ਕਦੇ ਕਰਨ, ਮੈਂ ਵਿਰੋਧ ਨਹੀਂ ਕਰੂੰਗਾ। ਪਹਿਲਾਂ ਕਹਿੰਦਾ ਮੈਂ ਛਡਵਾਊਂਗਾ, ਪੰਜਾਬ ਦੇ ਮਸਲੇ ਹੱਲ ਕਰਾਊਂਗਾ। ਹੁਣ ਕਿਵੇਂ ਦੇਖਦੇ ਪਏ?
ਉਹ ਨਹੀਂ, ਦੇਖੋ ਇੱਥੇ ਜਿਹੜੇ ਬੰਦੀ ਸਿੰਘਾਂ ਦਾ ਇਸ਼ੂ ਹੈ, ਜਿਹੜਾ ਵੀ ਬੰਦਾ ਸਿਆਣਾ ਸਰ, ਕੋਈ ਵੀ ਬੰਦਾ ਜਿਹੜਾ ਮੰਨ ਲਓ ਮੈਂ ਕੋਈ ਜੁਰਮ ਕੀਤਾ, ਮੈਂ ਜੇ ਆਪਣੇ ਜੁਰਮ ਦੀ ਸਜ਼ਾ ਭੁਗਤ ਲੈਣਾ ਤੇ ਮੈਨੂੰ ਕੱਲ੍ਹ ਹੀ ਬੰਦ ਰੱਖਿਆ ਜਾਂਦਾ ਜੀ। ਮੈਨੂੰ ਜੁਰਮ ਦੀ ਸਜ਼ਾ ਕੋਰਟ ਨੇ ਦਿੱਤੀ, ਮੈਂ ਮੈਨੂੰ 15 ਸਾਲ ਦਿੱਤੀ, 20 ਸਾਲ ਦਿੱਤੀ, 10 ਸਾਲ ਦਿੱਤੀ। ਜੇ ਮੈਂ ਉਹਦੀ ਸਜ਼ਾ ਭੁਗਤ ਲੈਣਾ ਤੇ ਬੰਦੇ ਨੂੰ ਅੰਦਰ ਰੱਖਣਾ ਬਿਲਕੁਲ ਗੈਰ ਕਾਨੂੰਨੀ ਆ, ਨਹੀਂ ਰੱਖਣਾ ਚਾਹੀਦਾ। ਅਸੀਂ ਤੇ ਪਹਿਲੇ ਦਿਨ ਤੋਂ ਕਹੀ ਜਾਂਦੇ ਹਾਂ। ਉਹ ਬਿੱਟੂ ਹੋਣੀ ਵਿਰੋਧ ਕਰਦੇ ਸੀ, ਬਿੱਟੂ ਹੋਣਾ ਨੇ ਆਪਣਾ ਯੂਟਰਨ ਲੈ ਲਿਆ ਕਿ ਨਹੀਂ ਜੀ, ਮਤਲਬ ਠੀਕ ਹੈ, ਮੈਂ ਤਾਂ ਉਹਦੇ ਬਿਆਨ ਦਾ ਸਵਾਗਤ ਕਰਦਾ ਵੀ ਠੀਕ ਹੈ, ਜੇ ਉਹਨੇ ਮਤਲਬ ਇਹ ਗੱਲ ਕਹੀ ਆ ਤਾਂ ਉਹਨੂੰ ਰਿਹਾ ਕਰਾਉਣੇ ਚਾਹੀਦੇ ਆ।
ਇਹਨਾਂ ਨਾਲ ਨਹੀਂਗਾ ਸਰਕਾਰ ਹੈ, ਕੇਂਦਰ ਸਰਕਾਰ ਦੇ ਰਿਕਾਰਡ ਆਇਆ, ਉਹਨੂੰ ਕਹੋ ਵੀ ਕੇਂਦਰ ਸਰਕਾਰ ਨੂੰ ਕਹਿ ਕੇ ਰਿਹਾ ਕਰਾਵੇ। ਹੋਮ ਮਿਨਿਸਟਰ ਨੇ ਕਿਹਾ ਬਿੱਟੂ ਮੇਰਾ ਯਾਰ ਹੈ, ਔਰ ਉਹਦੀ ਯਾਰੀ ਦਾ ਪਤਾ ਲੱਗੂਗਾ। ਜੇ ਯਾਰ ਹੈ ਉਹਦਾ ਅਮਿਤ ਸ਼ਾਹ ਨੇ ਬਣਾਇਆ, ਅਮਿਤ ਸ਼ਾਹ ਨੇ ਵੀ ਕਿਹਾ ਸਟੇਜ ਤੋਂ ਕਿ ਬਿੱਟੂ ਮੇਰਾ ਦੋਸਤ ਹੈ, ਮੋਦੀ ਸਾਹਿਬ ਵੀ ਕਹਿ ਕੇ ਗਏ ਸੀ। ਤੇ ਹੁਣ ਬਿੱਟੂ ਜੀ ਨੂੰ ਬੇਨਤੀ ਆ ਕਿ ਉਹ ਕਰਾਵੇ, ਇਕੱਲੇ ਬਿਆਨ ਨਾਲ ਥੋੜਾ ਸਰਦਾ, ਉਹ ਕਰਾ ਦੇ ਸਾਨੂੰ ਕਿ ਮੈਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਦਾ ਮੁਦਈ ਹੈ ਜੀ। ਮੈਂ ਤਾਂ ਦੇਖੋ ਕੋਈ ਵੀ ਬੰਦਾ ਜਿਹੜਾ ਕਾਨੂੰਨੀ ਤੌਰ ਤੇ ਆਪਣੀ ਸਜ਼ਾ ਭੁਗਤ ਚੁੱਕਾ, ਉਹਨੇ ਕੋਈ ਵੀ ਜੁਰਮ ਕੀਤਾ, ਜੇ ਉਹਦੀ ਸਜ਼ਾ ਪੂਰੀ ਹੋ ਗਈ ਤਾਂ ਉਹਨੂੰ ਰਿਹਾ ਕਰਨਾ ਚਾਹੀਦਾ। ਕਾਨੂੰਨ ਦੇ ਉਲਟਾ ਉਹਨੂੰ ਤੁਸੀਂ ਜੇਲ੍ਹ ਚ।